ਲਓ ਜੀ, ਅੱਜ ਆਪਾਂ ਅਕਾਲ ਪੁਰਖ ਦੀ ਰਹਿਮਤ ਬਖਸ਼ਿਸ਼ ਦਾ ਸਦਕਾ, ਜਿਸ ਤਰ੍ਹਾਂ ਆਪਾਂ ਚੈਨਲ ਤੇ ਗੱਲ ਕਰਦੇ ਹਾਂ ਕਿ ਕੱਚਾ ਖਾਓ, ਤਲਿਆ ਭੁੰਨਿਆ ਪੱਕਿਆ ਜ਼ਿਆਦਾ ਨਾ ਖਾਓ, ਜੂਸ ਪੀਓ, ਸਲਾਦ, ਫਲ, ਸਬਜ਼ੀਆਂ, ਇਹ ਚੀਜ਼ਾਂ ਖਾਓ, ਪੱਤੇ ਪੱਤਿਆਂ ਦੇ ਜੂਸ ਪੀਓ। ਇਸ ਤਰ੍ਹਾਂ ਆਪਾਂ ਜਿਹੜੀ ਅੱਜ ਖਾਦ ਲਿਆਂਦੀ ਆ ਬੂਟਿਆਂ ਦੇ ਵਾਸਤੇ, ਉਹ ਵੀ ਕਿਉਂਕਿ ਆਪਾਂ ਆਪ ਤੱਕ ਵਾਈਟਾਮਿਨਸ ਵਗੈਰਾ ਲੈਂਦੇ ਰਹਿੰਦੇ ਆ, ਇਹ ਫੂਡ ਸਪਲੀਮੈਂਟ ਲੈ ਲਿਆ, ਉਹ ਕਰ ਲਿਆ ਸਿਹਤ ਲਈ। ਸੋ ਇਹ ਹੁਣ ਆਪਾਂ ਬੂਟਿਆਂ ਲਈ ਵੀ ਆਪਾਂ ਇੱਕ ਖਾਦ ਲਿਆਂਦੀ ਆ। ਇਹਦੇ ਉੱਪਰ ਵੀ ਉਹਨਾਂ ਨੇ ਲਿਖਿਆ ਹੋਇਆ ਕਿ ਇਹ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਐਡ ਕੀਤੇ ਗਏ। ਸੋ ਆਪਾਂ ਇਹ ਬੂਟਿਆਂ ਨੂੰ ਵੀ ਆਪਾਂ ਕੈਮੀਕਲ ਤੋਂ ਬਿਨਾਂ ਖਾਦ ਪਾਵਾਂਗੇ ਅੱਜ। ਸੋ ਇਹ ਆਪਾਂ ਕੋਸ਼ਿਸ਼ ਆ, ਸਤਿਗੁਰੂ ਦੀ ਕਿਰਪਾ ਰਹਿਮਤ ਦਾ ਸਦਕਾ ਆਪਾਂ ਇਹ ਜਿਹੜੇ ਬੂਟੇ ਆ ਇਹਨਾਂ ਨੂੰ ਮਿਕਸ ਕਰਕੇ ਪਾਣੀ ਦੇ ਵਿੱਚ, ਆਪਾਂ ਬਾਲਟੀ ਵਿੱਚ ਮਿਕਸ ਕਰਕੇ ਇਹ ਆਪਾਂ ਖਾਦ ਸਾਰੇ ਬੂਟਿਆਂ ਨੂੰ ਅੱਜ ਪਾਵਾਂਗੇ। ਕਿਉਂ ਬੂਟਿਆਂ ਨੂੰ ਪਾਣੀ ਦੀ ਵੀ ਜ਼ਰੂਰਤ ਆ, ਹੁਣ ਸਰਦੀ ਥੋੜ੍ਹੀ ਘੱਟ ਹੋਈ ਆ। ਸੋ ਹੁਣ ਆਪਾਂ ਖਾਦ ਤੇ ਪਾਣੀ ਬੂਟਿਆਂ ਨੂੰ ਪਾਵਾਂਗੇ। ਸੋ ਇਸ ਤਰ੍ਹਾਂ ਸਾਰੇ ਆਪੋ ਆਪਣਾ ਧਿਆਨ ਰੱਖੋ, ਖਾਦ ਪਾ ਦਿਓ ਸਮੇਂ ਸਿਰ ਬੂਟਿਆਂ ਨੂੰ, ਆਪਣੀ ਸਿਹਤ ਦਾ ਵੀ ਖਿਆਲ ਰੱਖੋ। ਕੈਮੀਕਲ ਤੋਂ ਬਿਨਾਂ ਹੋ ਸਕੇ ਭੋਜਨ ਖਾਧਾ ਜਾਵੇ, ਫਲ ਫਰੂਟ, ਪੱਤੇਦਾਰ ਸਬਜ਼ੀਆਂ, ਉਹਨਾਂ ਦੇ ਜੂਸ ਪੀਤੇ ਜਾਣ। ਸੋ ਕੁਦਰਤ ਦੇ ਨਾਲ ਜੁੜਿਆ ਜਾਵੇ। ਭਾਈ ਗੁਰਦਾਸ ਜੀ ਫਰਮਾਉਂਦੇ ਆ, ਗੁਰਸਿੱਖ ਥੋੜ੍ਹਾ ਬੋਲਣਾ, ਥੋੜ੍ਹਾ ਸੌਣਾ, ਥੋੜ੍ਹਾ ਖਾਣਾ। ਸੋ ਗੁਰੂ ਨਾਨਕ ਪਾਤਸ਼ਾਹ ਵੀ ਕਹਿੰਦੇ ਆ, ਜਿਤ ਖਾਧੈ ਤਨ ਪੀੜੀਐ, ਮਨ ਮੈਂ ਚੱਲੈ ਵਿਕਾਰ। ਸੋ ਉਹਨਾਂ ਖਾਣਿਆਂ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ। ਸੋ ਇਸ ਤਰ੍ਹਾਂ ਅਸੀਂ ਅਰੋਗ ਜੀਵਨ ਅਕਾਲ ਪੁਰਖ ਦੀ ਰਹਿਮਤ ਬਖਸ਼ਿਸ਼ ਦਾ ਸਦਕਾ ਜੀ ਸਕਦੇ ਹਾਂ। ਸੋ ਜੀਵਨ ਦੇ ਵਿੱਚ ਖਾਣ ਪੀਣ ਦੇ ਵਿੱਚ ਥੋੜ੍ਹੀ ਤਬਦੀਲੀ ਕਰਕੇ ਅਸੀਂ ਆਪਣੇ ਆਪ ਨੂੰ ਬਿਮਾਰੀਆਂ ਤੋਂ ਅਤੇ ਦਵਾਈਆਂ ਤੋਂ ਮੁਕਤ ਕਰ ਸਕਦੇ ਹਾਂ। ਸੋ ਸੋ ਨਿੰਮ ਦੇ ਪੱਤੇ, ਹਾਰ ਸ਼ਿੰਗਾਰ ਦੇ ਪੱਤੇ, ਪਿੱਪਲ ਦੇ ਪੱਤੇ, ਪੱਥਰ ਚੱਟ ਦੇ ਪੱਤੇ, ਸੋ ਜੋ ਵੀ ਪੱਤੇ ਸਾਨੂੰ ਮਿਲਦੇ ਆ, ਅਮਰੂਦ ਦੇ ਪੱਤੇ, ਗਲੋਏ ਗਲੋਏ ਦੇ ਪੱਤੇ, ਗਲੋਏ ਦੀ ਡੰਡੀ ਲੈ ਕੇ ਉਹਦਾ ਜੂਸ, ਸਦਾ ਬਹਾਰ ਦੇ ਪੱਤੇ, ਲੈਮਨ ਗਰਾਸ। ਸੋ ਇਹਨਾਂ ਚੀਜ਼ਾਂ ਦੇ ਨਾਲ ਅਸੀਂ ਆਪਣੇ ਆਪ ਨੂੰ ਅਰੋਗ ਰੱਖ ਸਕ ਤੁਲਸੀ, ਮਿੱਠੀ ਨਿੰਮ, ਕੌੜੀ ਨਿੰਮ, ਕਰੀ ਪੱਤਾ ਜਿਹਨੂੰ ਕਹਿੰਦੇ, ਤੇ ਇਹ ਹਾਰ ਸ਼ਿੰਗਾਰ ਦੇ ਪੱਤੇ।